ਦੋਸਤੋ, ਅੱਜ ਆਪਣੇ ਕੋਲੇ ਬਰਨਾਲੇ ਤੋਂ ਵੀਰੇ ਆ ਰਹੇ ਆ ਵੀਡੀਓ ਕਰਨ ਵਾਸਤੇ, ਤੇ ਆਜੋ ਤੁਹਾਨੂੰ ਉਹਨਾਂ ਨਾਲ ਮਿਲਾਉਣੇ ਆ। ਟਰੈਕਟਰ ਦੀ ਮੇਕਿੰਗ ਵੀਡੀਓ ਦਿਖਾਵਾਂਗੇ ਸਾਰੀ ਤੁਹਾਨੂੰ। ਤੇ ਭਰਾ ਆਪਣੇ ਆ ਰਹੇ ਆ।
ਕੀ ਹਾਲ
ਸੀਗਾ ਜੀ।
ਹੋਰ ਠੀਕ ਹੋ? ਹਾਂਜੀ ਹਾਂਜੀ ਹਾਂਜੀ।
ਕੀ ਹਾਲ ਆ ਵੀਰੇ?
ਠੀਕ ਹੈ।
ਠੀਕ ਹੋ? ਆ ਪੂਰੇ ਘੈਂਟ ਬਣਾਇਆ ਪਿਆ। ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਸਾਡੇ ਛੋਟੇ ਜਿਹੇ ਪੰਜਾਬ ਦੇ ਵਿੱਚ ਟੈਲੈਂਟ ਦੀ ਕੋਈ ਘਾਟ ਨਹੀਂ। ਬਹੁਤ ਸਾਰੇ ਨੌਜਵਾਨ ਬਹੁਤ ਸਾਰਾ ਟੈਲੈਂਟ ਚੱਕੀ ਫਿਰਦੇ ਨੇ। ਆਪਾਂ ਦੇਖਦੇ ਹਾਂ ਕਿ ਉਹਨਾਂ ਦਾ ਟੈਲੈਂਟ ਕਈ ਵਾਰੀ ਸਾਹਮਣੇ ਨਹੀਂ ਆ ਪਾਉਂਦਾ। ਅੱਜ ਅਸੀਂ ਇੱਕ ਇਹੋ ਜਿਹੇ ਟੈਲੈਂਟਡ ਨੌਜਵਾਨ ਦੀ ਕਹਾਣੀ ਤੁਹਾਡੇ ਅੱਗੇ ਲੈ ਕੇ ਆਏ ਹਾਂ, ਜਿਹੜਾ ਕਿ ਟਰੈਕਟਰ ਬਣਾਉਂਦਾ, ਤੇ ਉਹ ਟਰੈਕਟਰ ਇੱਦਾਂ ਬਣਾਉਂਦਾ, ਦੇਖਣ ਵਾਲੇ ਨੂੰ ਇਹ ਲੱਗਦਾ ਕਿ ਬਿਲਕੁਲ ਅਸਲੀ ਆ, ਪਰ ਜਦੋਂ ਉਹਨੂੰ ਫੇਰ ਦੇਖਦੇ ਹਾਂ ਧਿਆਨ ਨਾਲ, ਦੂਰੋਂ ਦੇਖਦੇ ਹਾਂ, ਉਦੋਂ ਪਤਾ ਲੱਗਦਾ ਕਿ ਤਾਂ ਛੋਟਾ ਜਿਹਾ ਇੱਕ ਮਾਡਲ ਬਣਾਇਆ। ਪਰ ਉਹ ਛੋਟਾ ਮਾਡਲ ਨਹੀਂ, ਉਹ 'ਤੇ ਬਹੁਤ ਸਾਰੀ ਮਿਹਨਤ ਆਈ ਹੈ ਤੇ ਪ੍ਰੋਪਰ ਜਿਵੇਂ ਵੱਡੇ ਟਰੈਕਟਰ ਕੰਮ ਕਰਦੇ ਨੇ ਉਵੇਂ ਕੰਮ ਕਰਦਾ। ਤੇ ਆਪਾਂ ਉਸ ਨੌਜਵਾਨ ਵੀਰ ਨੂੰ ਮਿਲਾਂਗੇ। ਤੇ ਵੀਰੇ, ਬਹੁਤ ਬਹੁਤ ਸਵਾਗਤ ਤੁਹਾਡਾ।
ਹਾਂ।
ਤਾਂ ਪਹਿਲਾਂ ਮੈਂ ਚਾਹੂੰਗਾ ਕਿ ਤੁਸੀਂ ਆਪਣੀ ਜਾਣ ਪਛਾਣ ਜ਼ਰੂਰ ਦੱਸੋ ਤੇ ਫਿਰ ਆਪਾਂ ਅੱਗੇ ਗੱਲ ਕਰਾਂਗੇ।
ਮੇਰਾ ਨਾਂ ਜੱਸ ਆ ਜੀ, ਪਿੰਡ ਮੇਰਾ ਮਾਛੀਕੇ, ਡਿਸਟ੍ਰਿਕਟ ਮੋਗਾ।
ਇਹ ਸ਼ੌਂਕ ਕਿਵੇਂ ਪਿਆ ਛੋਟੇ ਛੋਟੇ ਟਰੈਕਟਰਾਂ ਦੇ ਮਾਡਲ ਬਣਾਉਣ ਦਾ?
ਇਹ ਸ਼ੌਂਕ ਜੀ ਮੈਨੂੰ ਛੋਟੇ ਹੁੰਦੇ ਤੋਂ ਹੀ ਸੀਗਾ ਪਹਿਲਾਂ। ਬਾਕੀ ਸਾਡੀ ਪਰਿਵਾਰਕ ਲਾਈਨ ਇਹੀ ਸੀਗੀ ਨਾ, ਮੇਰੇ ਫਾਦਰ ਸਾਹਿਬ ਕੰਮ ਕਰਦੇ ਸੀਗੇ ਕਰਕੇ, ਤਾਂ ਕਰਕੇ ਮੈਂ ਛੋਟਾ ਹੁੰਦਾ ਉਹਨਾਂ ਨਾਲ ਕੰਮ ਕਰਨ ਲੱਗ ਗਿਆ ਸੀਗਾ ਜੀ।
ਅੱਛਾ। ਅੱਛਾ।
ਅਤੇ ਹੌਲੀ ਹੌਲੀ ਇਸ ਚੀਜ਼ 'ਚ ਮੇਰਾ ਇੰਟਰਸਟ ਪੈਂਦਾ ਗਿਆ।
ਉਹ ਵੀ ਪਹਿਲਾਂ ਇੱਦਾਂ ਮਾਡਲ ਤਿਆਰ ਕਰਦੇ ਹੁੰਦੇ ਸੀਗੇ ਜਾਂ ਉਹ ਵੈਸੇ ਉਹਨਾਂ ਦਾ ਕੰਮ?
ਨਹੀਂ, ਉਹ ਕੰਮ ਕਰਦੇ ਸੀਗੇ ਆਪਣਾ ਸ਼ੋਪ ਸੀਗੀ ਆਪਣੀ ਟਰੈਕਟਰਾਂ ਦੀ।
ਅੱਛਾ।
ਅਤੇ ਉਹ ਫਿਰ ਜਦੋਂ ਨਾਲ ਕੰਮ ਕਰਦੇ ਹੁੰਦੇ ਤਾਂ ਹੌਲੀ ਹੌਲੀ ਸ਼ੌਂਕ ਹੋਇਆ ਜੀ, ਆਪਾਂ ਵੀ ਇੱਦਾਂ ਮੋਡਲ ਬਣਾਈਏ ਜਿਹੜਾ ਪ੍ਰੋਪਰ ਉਵੇਂ ਵਰਕ ਕਰੇ ਸਾਰਾ।
ਅੱਛਾ, ਇਹਦੀ ਫਿਰ ਸਟੱਡੀ ਵੀ ਕੀਤੀ ਤੁਸੀਂ?
ਤਾਂ ਹੌਲੀ ਹੌਲੀ। ਹਾਂਜੀ, ਮੇਰੀ ਸਟੱਡੀ ਮਕੈਨੀਕਲ ਇੰਜੀਨੀਅਰ ਦੀ ਹੈ।
ਅੱਛਾ, ਇਹ ਫਿਰ ਜਿਵੇਂ ਘਰ ਦੇ ਵਿੱਚ ਇਹ ਮਾਹੌਲ ਸੀ, ਸਟੱਡੀ ਦਾ ਇਹ ਮਾਹੌਲ ਤੁਹਾਡਾ ਹੋ ਗਿਆ ਹਨਾ, ਫਿਰ ਤੁਹਾਡਾ ਇਹ ਇੰਟਰਸਟ ਬਣਿਆ ਵੀ ਇੱਦਾਂ ਕੰਮ ਸ਼ੁਰੂ ਕਰਾਂ।
ਹਾਂਜੀ। ਹਾਂਜੀ।
ਤਾਂ ਮੈਨੂੰ ਇਹ ਜਾਣਕਾਰੀ ਜ਼ਰੂਰ ਦਿਓ ਵੀ ਜਿਵੇਂ ਲੋਕ ਵੀ ਜਾਣਨਾ ਚਾਹੁੰਦੇ ਆ ਵੀ ਜਿਹੜੀ ਕਿਤਾਬੀ ਪੜ੍ਹਾਈ ਸੀ ਤੇ ਘਰ ਦਾ ਮਾਹੌਲ ਸੀ, ਉਹ 'ਚੋਂ ਵੱਧ ਕਿਹੜੀ ਤੁਹਾਡੇ ਲਈ ਐਂ ਫਾਇਦੇਮੰਦ ਹੋਈ ਜਿਹਦੇ ਨਾਲ ਤੁਸੀਂ ਇਸ ਲਾਈਨ 'ਚ ਜ਼ਿਆਦਾ ਪਰਫੈਕਟ ਹੋਏ?
ਪ੍ਰੈਕਟੀਕਲ ਜ਼ਿਆਦਾ।
ਪ੍ਰੈਕਟੀਕਲ ਜ਼ਿਆਦਾ।
ਹਾਂਜੀ, ਕਿਉਂਕਿ ਜਿਹੜਾ ਆਪਾਂ ਹੱਥੀਂ ਕੰਮ ਕਰਨਾ ਉਹਦਾ ਬਹੁਤ ਫਰਕ ਰਹਿੰਦਾ।
ਹੂੰ ਹੂੰ ਹਾਂ,
ਸਟੱਡੀ ਵੀ ਜ਼ਰੂਰੀ ਆ, ਪਰ ਪ੍ਰੈਕਟੀਕਲ ਵੀ ਬਹੁਤ ਜ਼ਰੂਰੀ ਆ।
ਠੀਕ ਹੈ, ਜਾਣੀ ਬਚਪਨ ਤੋਂ ਹੀ ਫਿਰ ਇਸ ਪਾਸੇ ਹੋ ਗਏ।
ਹਾਂਜੀ।
ਇਹ ਫਿਰ ਜਿਹੜਾ ਮਾਡਲ ਤਿਆਰ ਕਰਦੇ ਇਹਦੇ 'ਤੇ ਕਿੰਨੀ ਕੁ ਮਿਹਨਤ ਆਉਂਦੀ?
ਇਹ 'ਤੇ ਬਹੁਤ ਮਿਹਨਤ ਆਉਂਦੀ ਹੈ ਜੀ, ਕਿਉਂਕਿ ਸਾਰਾ ਕੰਮ ਬਹੁਤ ਬਰੀਕੀ ਆ ਅਤੇ ਜਮਾਂ ਸੇਮ ਜਦੋਂ ਕਾਪੀ ਕਰਨੀ ਕਿਸੇ ਚੀਜ਼ ਨੂੰ ਤਾਂ ਬਹੁਤ ਡੂੰਘਾਈ 'ਚ ਜਾਣਾ ਪੈਂਦਾ ਉਵੇਂ।
ਛੋਟਾ ਨਾ ਬਹੁਤ। ਹੂੰ ਹੁਣ ਜਿਹੜਾ ਇਹ ਤੁਸੀਂ ਟਰੈਕਟਰ ਬਣਾਇਆ, ਮੈਂ ਚਾਹੂੰਗਾ ਇਹਦੀ ਖਾਸੀਅਤ ਵੀ ਦੱਸੋ। ਦੇਖਣ ਨੂੰ ਤਾਂ ਬਿਲਕੁਲ ਉਵੇਂ ਹੀ ਲੱਗਦਾ, ਵਰਕ ਕਿਵੇਂ ਕਰਦਾ ਸਾਰਾ?
ਵਰਕ ਇਹ ਸਾਰਾ ਟਰੈਕਟਰ ਹੈਗਾ ਜੀ ਇਲੈਕਟ੍ਰੀਕਲ।
ਅੱਛਾ।
ਅਤੇ ਗੀਅਰ ਬਾਕਸ ਇਹਦੇ 'ਚ 2 ਸਪੀਡ ਆ ਅਤੇ ਫਾਰਵਰਡ ਅਤੇ ਰਿਵਰਸ ਹੋ ਗਿਆ, ਅਤੇ ਬਾਕੀ ਇਹਦੇ ਗੀਅਰ ਆ ਜਿਹੜੇ ਉਹ ਸਾਰੇ ਲੀਵਰਾਂ ਤੋਂ ਪੈਂਦੇ ਆ ਉਵੇਂ।
ਹੂੰ। ਅੱਛਾ।
ਅਤੇ ਲੈਫਟ ਇਹਦੀ ਡਰਾਫਟ ਕੰਟਰੋਲ ਆ, ਉਹ ਵੀ ਲੈਫਟ ਵੀ ਇਹਦੀ ਰਿਮੋਟ ਤੋਂ ਵਰਕ ਕਰਦੀ ਆ।
ਹੂੰ। ਹੂੰ।
ਅਤੇ PTO ਇਹਦੀ ਫਾਰਵਰਡ ਅਤੇ ਰਿਵਰਸ PTO ਆ, ਅਤੇ PTO 'ਚ ਵੀ ਅਗਾਂਹ ਦੋ ਸਪੀਡਾਂ ਜੀ।
ਅੱਛਾ, ਹੁਣ ਤੱਕ ਫਿਰ ਟਰੈਕਟਰ ਹੀ ਤਿਆਰ ਕੀਤਾ ਜਾਂ ਹੋਰ ਕੁਛ ਵੀ?
ਨਹੀਂ, ਦੋ ਮਾਡਲ ਟਰੈਕਟਰਾਂ ਦੇ ਤਿਆਰ ਕੀਤੇ ਸੀਗੇ।
ਅੱਛਾ, ਪਹਿਲਾਂ ਕਿਹੜਾ ਸੀਗਾ?
ਪਹਿਲਾਂ ਜੌਂਡੀਅਰ ਸੀਗਾ, ਫਿਰ ਇਹ ਸਵਰਾਜ ਆ।
ਹੂੰ। ਕਿੰਨਾ ਟਾਈਮ ਲੱਗ ਜਾਂਦਾ ਵੀਰੇ ਜੈਸੇ ਬਣਾਉਣ ਨੂੰ ਇੱਕ ਨੂੰ?
ਇਹ ਮਾਡਲ ਨੂੰ ਸਾਨੂੰ ਸਾਲ ਲੱਗ ਗਿਆ ਸੀਗਾ, ਕਿਉਂਕਿ ਹੌਲੀ ਹੌਲੀ ਕੰਪਲੀਟ ਕੀਤਾ ਸੀਗਾ ਜੀ।
ਅੱਛਾ, ਇਕੱਲੇ ਹੀ ਕਰਦੇ ਹੋ ਫਿਰ ਸਾਰਾ ਕੰਮ?
ਹਾਂਜੀ।
ਜਿਵੇਂ ਛੋਟੀ ਛੋਟੀ ਬਿਲਡਿੰਗ ਹੋਈ ਆ, ਤਾਰਾਂ ਜੋੜੀਆਂ ਜਾਂ ਹੋਰ ਸਾਰਾ, ਉਹ ਇਕੱਲਿਆਂ ਨੇ ਆਪ ਹੀ ਕੀਤਾ?
ਹਾਂਜੀ, ਸਾਰਾ ਕੰਮ ਆਪ ਉਵੇਂ ਪ੍ਰੋਪਰ ਸਾਰੀ ਜਿੱਦਾਂ ਡਿਜ਼ਾਇਨਿੰਗ ਤਿਆਰ ਕਰਕੇ ਡਾਟਾ ਸਾਰਾ ਤਿਆਰ ਕਰ।
ਅੱਛਾ, ਜਦੋਂ ਪਹਿਲਾਂ ਟਰੈਕਟਰ ਬਣਾਉਣਾ ਹੁੰਦਾ, ਉਹਦਾ ਫਿਰ ਸ਼ੁਰੂਆਤ ਕਿਵੇਂ ਹੁੰਦੀ ਆ? ਤੁਸੀਂ ਪਹਿਲਾਂ ਕੋਈ ਚਾਰਟ ਬਣਾਉਂਦੇ ਹੋ ਉਹਦਾ, ਤਿਆਰ ਕਰਦੇ ਹੋ ਇੱਦਾਂ ਇੱਦਾਂ?
ਹਾਂਜੀ, ਉਹਦੀ ਪਹਿਲਾਂ ਡਰਾਇੰਗ ਰੈਡੀ ਕਰਨੀ ਪੈਂਦੀ ਆਪਾਂ ਨੂੰ, ਕਿੰਨਾ ਸਾਈਜ਼ ਚਾਹੀਦਾ, ਕੀ ਕੀ, ਜਿਵੇਂ ਹਾਂਡੀ ਦਾ ਸਾਈਜ਼ ਕਿੰਨਾ ਚਾਹੀਦਾ, ਟਾਇਰ ਦਾ ਸਾਈਜ਼ ਕੀ ਰੱਖਣਾ, ਉਸ ਹਿਸਾਬ ਨਾਲ ਡਿਜ਼ਾਇਨ ਸਾਰੇ ਵੀ ਪਾਰਟਸ ਡਿਜ਼ਾਇਨ ਹੁੰਦੇ।
ਹੂੰ। ਹੂੰ। ਪਹਿਲਾਂ ਸਾਰਾ ਡਿਜ਼ਾਈਨ ਤਿਆਰ ਕਰ, ਯਾਨੀ ਪੂਰਾ ਸਾਲ ਲੱਗ ਜਾਂਦਾ ਤੁਹਾਨੂੰ।
ਹਾਂਜੀ। ਹਾਂਜੀ।
ਇਹ ਫਿਰ ਇਹ ਕੰਮ ਕਿਵੇਂ ਆ ਸਕਦਾ? ਜਿਵੇਂ ਤੁਸੀਂ ਛੋਟੇ ਛੋਟੀਆਂ ਚੀਜ਼ਾਂ ਬਣਾਉਂਦੇ ਹੋ, ਜਿਵੇਂ ਹੁਣ ਇੰਡਸਟਰੀ ਦੇ ਵਿੱਚ ਹੋਰ ਸਾਰੇ ਹਨਾ ਖੇਤਰ ਦੇ ਵਿੱਚ ਲੋੜ ਆ ਇਹਨਾਂ ਚੀਜ਼ਾਂ ਦੀ, ਨਵੀਆਂ ਤਕਨੀਕਾਂ ਦੀ ਲੋੜ ਆ, ਤੁਹਾਨੂੰ ਲੱਗਦਾ ਕਿ ਤੁਹਾਡੀਆਂ ਇਹ ਕੋਸ਼ਿਸ਼ਾਂ ਜਿਹੜੀ ਅੱਗੇ ਜਾ ਕੇ ਕਾਮਯਾਬ ਹੋ ਸਕਦੀਆਂ?
ਹਾਂਜੀ, ਜਿਵੇਂ ਹੁਣ ਆਪਾਂ ਛੋਟੇ ਮਾਡਲ ਤਿਆਰ ਕਰ ਰਹੇ ਹਾਂ, ਹੋ ਸਕਦਾ ਆਉਣ ਵਾਲੇ ਟਾਈਮ 'ਚ ਆਪਾਂ ਵੱਡਾ ਮਾਡਲ ਤਿਆਰ ਕਰ ਲਈਏ, ਜਿਹਦੇ 'ਚ ਇਹੋ ਜਿਹੀਆਂ ਖੂਬੀਆਂ ਹੋਣ, ਮਤਲਬ ਜਿਹੜੀਆਂ ਹਜੇ ਤੱਕ ਨਾ ਆਈਆਂ ਹੋਣ, ਜਿਹਦੇ ਨਾਲ ਕਿਸਾਨਾਂ ਨੂੰ ਫਾਇਦਾ ਹੋਵੇ।
ਹੂੰ। ਹੂੰ। ਅੱਛਾ, ਤੁਸੀਂ ਇਹੋ ਜਿਹੀਆਂ ਖੂਬੀਆਂ ਲਿਆ ਸਕਦੇ ਹੋ, ਤੁਹਾਨੂੰ ਲੱਗਦਾ ਵੀ ਇਹ ਕਰ ਸਕਦੇ ਹੋ ਤੁਸੀਂ।
ਹਾਂਜੀ।
ਜੇ ਹੁਣ ਵੱਡਾ ਮਾਡਲ ਤਿਆਰ ਕਰਨਾ ਹੋਵੇ, ਸੇਮ ਹੀ ਹੈ ਇਹ, ਫਿਰ ਕਰ ਦੋਗੇ ਇੱਦਾਂ?
ਹਾਂਜੀ।
ਇਕੱਲੇ ਟਰੈਕਟਰ ਦੀ ਮਹਾਰਤ ਆ ਜਾਂ ਕੁਛ ਹੋਰ ਵੀ ਚੀਜ਼ਾਂ ਜੇ ਬਣਾਉਣੀਆਂ ਪੈ ਜਾਣ, ਜਿਵੇਂ ਕਾਰਾਂ, ਮੋਟਰਸਾਈਕਲ, ਕੁਛ ਹੋਰ ਇੱਦਾਂ?
ਨਹੀਂ, ਹਜੇ ਫਿਲਹਾਲ ਤਾਂ ਇਹ ਟਰੈਕਟਰ ਹੀ ਰੈਡੀ ਕੀਤੇ ਸੀਗੇ ਜੀ।
ਅੱਛਾ, ਇਹ ਜਦੋਂ ਦੇਖਦੇ ਆ ਲੋਕੀ ਇਹਨੇ ਵੀਡੀਓ ਵਗੈਰਾ ਨਾ, ਉਹ ਫਿਰ ਡਿਮਾਂਡ ਵੀ ਕਰਦੇ ਨੇ ਕਿ ਹਾਂ ਅਸੀਂ ਬਣਵਾਉਣਾ ਚਾਹੁੰਦੇ ਹਾਂ ਤੁਹਾਡੇ ਤੋਂ?
ਹਾਂਜੀ, ਵਾਧੂ।
ਅੱਛਾ,
ਬਹੁਤ ਡਿਮਾਂਡਾਂ ਆਉਂਦੀਆਂ।
ਫਿਰ ਬਣਾ ਦਿੰਦੇ ਹੋ?
ਨਹੀਂ ਵਾ ਲੋਕ ਆਪਾਂ ਨੂੰ ਟਾਈਮ ਨਹੀਂ ਨਾ ਦਿੰਦੇ, ਬਹੁਤ ਛੇਤੀ ਭਾਲਦੇ ਆ ਕੰਮ, ਅਤੇ ਇਹ ਚੀਜ਼ ਆ ਜਿਹੜੀ ਟਾਈਮ ਮੰਗਦੀ ਆ।
ਅੱਛਾ। ਹੂੰ, ਇਹ ਪ੍ਰੋਪਰ ਸੇਮ ਉਹੀ ਬਣਾਉਂਦੇ ਨਾ?
ਹਾਂਜੀ, ਜੇ ਪ੍ਰੋਪਰ ਸੇਮ ਕਾਪੀ ਕਰਨਾ ਕਿਸੇ ਚੀਜ਼ ਨੂੰ, ਉਹਦੀ ਡੂੰਘਾਈ ਤੱਕ ਜਾਣਾ ਤਾਂ ਟਾਈਮ ਲੱਗਦਾ ਉਹਨੂੰ।
ਹੂੰ। ਹੂੰ। ਤੇ ਫਿਰ ਜਿਵੇਂ ਹੁਣ ਤੁਹਾਡਾ ਅੱਗੇ ਟੀਚਾ ਕੀ ਹੈ ਇਹਦੇ ਵਿੱਚ? ਕਿਉਂਕਿ ਇਹ ਤਾਂ ਛੋਟੇ ਛੋਟੇ ਮਾਡਲ ਬਣਾ ਲਏ ਹਨਾ, ਅੱਗੇ ਦਾ ਕੁਛ ਹੈ ਨਿਸ਼ਾਨਾ?
ਹਾਂਜੀ। ਨਹੀਂ, ਇਹ ਤਾਂ ਆਪਣਾ ਸ਼ੌਂਕ ਸੀਗਾ, ਜਿਵੇਂ ਮੋਡਲ ਬਣਾਉਣਾ ਹੈ ਨਾ, ਇੱਕ ਹੋਬੀ ਹੋ ਗਈ।
ਹਾਂ। ਹੂੰ। ਜੀ।
ਜਿਵੇਂ ਜਿਹੜਾ ਮੇਰਾ ਟੀਚਾ ਗਾ, ਮੈਂ ਚਾਹੁੰਦਾ ਵੀ ਜਿਵੇਂ ਆਪਾਂ ਮਕੈਨੀਕਲ ਜਾਂ ਮਕੈਨੀਕਲ ਇੰਡਸਟਰੀ 'ਚ ਕੰਮ ਕਰਾਂ ਵੱਡੀਆਂ।
ਹੂੰ।
ਫੈਕਟਰੀਆਂ ਨਾਲ ਜਾਂ ਵੀ ਕੰਪਨੀਆਂ ਨਾਲ, ਅਤੇ ਉਹਦੇ 'ਚ ਕੁਝ ਇਹੋ ਜਿਹੀਆਂ ਚੀਜ਼ਾਂ ਡਿਜ਼ਾਇਨ ਕਰੀਏ, ਮਤਲਬ ਜਿਹੜੀਆਂ ਸਸਤੀਆਂ ਵੀ ਹੋਣ, ਆਮ ਲੋਕਾਂ ਦੇ ਬਜਟ 'ਚ ਆਉਣ ਅਤੇ ਊਂ ਵੀ ਮਤਲਬ ਕਿ।
ਹੂੰ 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 ਵੱਡੀਆਂ ਕੰਪਨੀਆਂ ਨਾਲ ਜਿਵੇਂ ਆਪਾਂ ਹੂੰ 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 ਵੀ ਆਮ ਜਿਹੜੇ ਕਿਸਾਨ ਉਹਨਾਂ ਦੇ ਕੰਮ ਆਉਣ ਵਾਲੀ ਚੀਜ਼ ਤੁਸੀਂ ਬਣਾਉਣੀ ਚਾਹੁੰਦੇ ਹੋ, ਰੀਚੇਬਲ, ਸਸਤੀ ਵੀ ਹੋਵੇ, ਵਧੀਆ ਵੀ ਹੋਵੇ, ਹਨਾ?
ਹਾਂ। ਹਾਂਜੀ। ਹਾਂਜੀ।
ਘਰੋਂ ਫਿਰ ਕਿਹੋ ਜਿਹਾ ਸਹਿਯੋਗ ਰਿਹਾ? ਘਰੋਂ ਇਹ ਨਹੀਂ ਕਿਹਾ ਵੀ ਤੂੰ ਇੰਨਾ ਟਾਈਮ ਇਸ ਚੀਜ਼ ਨੂੰ ਦਿੰਦਾ?
ਨਹੀਂ, ਘਰੋਂ ਆਪਾਂ ਨੂੰ ਵਧੀਆ ਫੁੱਲ ਸਪੋਰਟ ਸੀਗਾ ਜੀ।
ਅੱਛਾ, ਹੁਣ ਵੀ ਘਰਦੇ ਖੁਸ਼ ਆ ਇਸ ਕੰਮ ਤੋਂ?
ਬਹੁਤ ਵਧੀਆ। ਹਾਂਜੀ।
ਤਾਂ ਅੱਗੇ ਫਿਰ ਹੋਰ ਵੀ ਕੋਈ ਮਾਡਲ ਤਿਆਰ ਕਰਨ ਦਾ ਸੋਚਿਆ?
ਆਪਣਾ ਮੋਡਲ ਇੱਕ ਰੈਡੀ ਹੋ ਰਿਹਾ ਜੀ 4x4 tractor ਦਾ, ਇਨਕੰਪਲੀਟ ਆ ਹਜੇ ਉਹ, 2 ਕੁ ਮੰਥ ਤੱਕ ਹੋ ਜਾਊਗਾ ਰੈਡੀ।
ਹੂੰ। ਅੱਛਾ, ਇਹ ਕੀ ਲੱਗਦਾ ਤੁਹਾਨੂੰ ਜਸ ਵੀਰੇ ਵੀ ਜਿਵੇਂ ਇਹ ਮਾਡਲ ਤਿਆਰ ਕਰ ਲਿਆ, ਕੁਛ ਚੀਜ਼ਾਂ ਇਹਦੇ 'ਚ ਰਹਿ ਜਾਂਦੀਆਂ ਨੇ ਵੀ ਜਿਹੜੀਆਂ ਅਗਲੇ ਮਾਡਲ 'ਚ ਤੁਸੀਂ ਹੋਰ ਜ਼ਿਆਦਾ ਬਿਹਤਰ ਕਰ ਪਾਉਂਦੇ ਹੋ?
ਨਹੀਂ, ਜਿਵੇਂ ਇਹ ਆਪਣਾ ਮੋਡਲ ਸੀਗਾ, ਇਹ ਆਪਣਾ ਸੀਗਾ 2x2 ਜੀ।
ਹਾਂ।
ਹੁਣ ਜਿਹੜਾ ਆਪਾਂ ਅੱਗੇ ਕਰਾਂਗੇ ਉਹ 4 ਵੀਲ ਡਰਾਈਵ ਹੋਊਗਾ ਅਤੇ ਉਹਦੇ 'ਚ ਪਾਵਰ ਵੀ ਇਨਕਰੀਜ਼ ਹੋਊਗੀ, ਹੈ ਨਾ, ਇੱਦਾਂ।
ਹੂੰ ਹੂੰ ਇਹ ਮਤਲਬ ਸਾਰਾ ਰਿਮੋਟ ਕੰਟਰੋਲ ਆ, ਰਿਮੋਟ ਤੇ ਚੱਲਦਾ।
ਹਾਂਜੀ, ਸਾਰਾ ਰਿਮੋਟ ਕੰਟਰੋਲ ਹੈ।
ਰਿਮੋਟ ਵੀ ਫਿਰ ਆਪ ਤਿਆਰ ਕਰਦੇ ਹੋ ਕਿ ਉਹ?
ਨਹੀਂ, ਰਿਮੋਟ ਮਿਲ ਜਾਂਦਾ ਗਾ, ਰਿਮੋਟ ਤਾਂ ਉਹੀ ਲਾਉਣਾ ਪੈਂਦਾ।
ਅੱਛਾ, ਇਹਦੇ ਨਾਲ ਫਿਰ ਕਿਵੇਂ ਇਹਨੂੰ ਜੋੜਦੇ ਹੋ?
ਇਹ ਸਾਰਾ ਇਹ ਪ੍ਰੋਪਰ ਹੁੰਦਾ ਇਹਦੀ ਇੱਕ ਜੀ, ਜਿਵੇਂ ESC ਵਗੈਰਾ ਲੱਗਦੀ ਆ, ਸਾਰੀ ਸਿਸਟਮ ਜਿਹੜੀ ਇਹਨੂੰ ਕੰਟਰੋਲ ਕਰਦੀ ਆ, ਉਹਦੇ ਨਾਲ ਹੀ ਅਟੈਚ ਹੁੰਦਾ ਹੈ, ਰਿਸੀਵਰ ਹੁੰਦਾ ਇੱਕ ਇਹਦਾ।
ਹਾਂ। ਹੂੰ। ਪਹਿਲਾਂ ਕਦੇ ਸੋਚਿਆ ਸੀਗਾ ਜਦੋਂ ਸ਼ੁਰੂ ਸ਼ੁਰੂ ਕੀਤਾ ਸੀ ਵੀ ਇੰਨੇ ਵਧੀਆ ਮੈਂ ਕਰ ਸਕਦਾ ਇੰਨਾ?
ਨਹੀਂ, ਹੌਲੀ ਹੌਲੀ ਜਿਵੇਂ ਆਪਾਂ ਹੁਣ ਕੰਮ ਕਰੀਏ, ਪਹਿਲਾਂ ਮੋਡਲ ਸੀਗਾ ਮੇਰਾ ਮੈਨੂਅਲ ਸੀਗਾ ਜੀ, ਬਿਨਾਂ ਰਿਮੋਟ ਤੋਂ।
ਅੱਛਾ। ਹੂੰ।
ਹੁਣ ਇਹਦੇ 'ਚ ਜਿੱਦਾਂ ਰਿਮੋਟ ਹੋ ਗਿਆ, ਹੌਲੀ ਹੌਲੀ ਐ ਨੌਲੇਜ ਵੱਧਦੀ ਗਈ।
ਗਿਆਨ ਆਉਂਦਾ ਜਾਂਦਾ ਨਾਲ ਨਾਲ।
ਹਾਂਜੀ, ਹੌਲੀ।
ਲੱਕੜ ਦੀ ਵੀ ਬਣਾਏ ਸੀ ਨਾ ਤੁਸੀਂ?
ਹਾਂਜੀ, ਉਹਦੇ 'ਚ ਜਿਵੇਂ ਟਾਇਰ ਵੀ ਪਹਿਲਾਂ ਵਾਲੇ ਦੇ ਲੱਕੜ ਦੇ ਸੀਗੇ, ਇਹਦੇ 'ਚ ਟਾਇਰ ਆਪਾਂ ਦੂਜੇ ਬਣਾ ਲਏ ਸੀਗੇ ਜੀ।
ਹਾਂ ਹਾਂ। ਹੂੰ। ਇਹ ਸਾਰਾ ਸਮਾਨ ਕਿੱਥੋਂ ਲੈ ਕੇ ਆਉਂਦੇ ਜਿਹੜਾ ਟਰੈਕਟਰ ਤੇ ਲਾਇਆ, ਫਿਰ ਕਿਵੇਂ ਕਿਵੇਂ ਮਿਲਦਾ?
ਇਹ ਮੈਟ ਆਪਣਾ ਊਂ ਮਿਲ ਜਾਂਦਾ ਜੀ।
ਅੱਛਾ।
ਕੱਟ ਕੇ ਤਾਂ ਸਾਰਾ ਆਪ ਨੂੰ ਹੀ ਬਣਾਉਣਾ ਪੈਂਦਾ, ਸ਼ੀਟ ਹੁੰਦੀ ਆ ਇੱਕ, ਸ਼ੀਟ ਮਿਲ ਜਾਂਦੀ ਹੈ।
ਹੂੰ ਹੂੰ।
ਬਾਕੀ ਸਮਾਨ ਤਾਂ ਜਿਵੇਂ ਲੱਕੜ ਹੋ ਗਈ, ਇਹ ਵੀ ਮਿਲ ਜਾਂਦੀ ਹੈ, ਪਰ ਸ਼ੇਪ ਸਾਰੀ ਆਪ ਨੂੰ ਦੇਣੀ ਪੈਂਦੀ ਹੈ ਜਿੱਦਾਂ ਦੀ ਚਾਹੀਦੀ ਹੈ।
ਹਾਂ, ਉਹ ਸਾਰਾ ਤਿਆਰ ਕਰਦੇ ਹੋ ਕੱਲੀ ਕੱਲੀ ਚੀਜ਼, ਘਰੇ ਬੈਠ ਕੇ ਹੀ ਕਰਦੇ ਹੋ?
ਹਾਂਜੀ। ਹਾਂਜੀ। ਹਾਂਜੀ, ਘਰੇ ਬੈਠ।
ਕਮਾਲ ਦੀ ਚੀਜ਼ ਆ ਵੈਸੇ, ਛੋਟੇ ਜਿਹੇ ਘਰ 'ਚ ਇੱਕ ਥਾਂ ਤੇ ਬੈਠ ਕੇ ਤੁਸੀਂ ਇੰਨਾ ਪੂਰਾ ਵਧੀਆ ਮਾਡਲ ਤਿਆਰ ਕਰਤਾ, ਜਿਹਨੂੰ ਇੱਕ ਪੂਰੀ ਟੀਮ ਲੱਗਦੀ ਹੈ, ਇੰਜੀਨੀਅਰ ਹੁੰਦੇ ਆ ਜਿਹੜੇ, ਹਨਾ, ਤੇ ਤੁਸੀਂ ਇਕੱਲਿਆਂ ਨੇ ਤਿਆਰ ਕੀਤਾ।
ਹਾਂਜੀ।
ਬਹੁਤ ਵਧੀਆ ਉਪਰਾਲਾ ਤੁਹਾਡਾ। ਮੈਂ ਚਾਹੂੰਗਾ ਇਹਨੂੰ ਖੋਲ੍ਹ ਕੇ ਜ਼ਰੂਰ ਦਿਖਾਓ ਵੀ ਕਿੱਦਾਂ ਕਿੱਦਾਂ ਇਹ ਕੰਮ ਕਰਦਾ। ਅੱਛਾ, ਇਹਦੇ ਬਾਰੇ ਦੱਸ ਵੀ ਦਿਓ ਵੀਰੇ। ਹਾਂ
ਹਾਂ, ਇਹਦਾ ਬੋਨਟ ਆ ਖੁੱਲ੍ਹ ਜਾਂਦਾ ਜੀ ਪੂਰਾ, ਖੋਲ੍ਹਣਾ ਤਾਂ ਸਲਾਂਸਰ ਵੀ ਲਾਹ ਕੇ ਖੁੱਲ੍ਹ ਜਾਊਗਾ।
ਹਾਂ। ਅੱਛਾ, ਸਲੈਂਸਰ ਵੀ ਇੱਦਾਂ ਖੁੱਲ੍ਹ ਜਾਂਦਾ।
ਫਿਰ ਇਹ ਜ਼ਿਆਦਾ ਖੁੱਲ੍ਹ ਜੂਗੀ ਨਾ।
Okay okay.
ਨਹੀਂ ਬੰਦ। ਆਹ ਸਾਰਾ ਇਹਦੇ ਉਵੇਂ ਪ੍ਰੋਪਰ ਇੰਜਨ ਦਾ ਸਾਰਾ ਉਹ ਸਿਸਟਮ ਆ ਜੀ, ਰੈਡੀਰੇਟਰ, ਪੱਖਾ ਵਗੈਰਾ ਸਾਰਾ ਇਹਦਾ ਚੱਲਦਾ ਹੈਗਾ।
ਹੂੰ ਹੂੰ।
ਅਤੇ ਆਹ ਸਿਲੰਡਰ ਹੈੱਡ ਹੁੱਡ ਵਗੈਰਾ ਸਾਰੇ ਉਵੇਂ ਲੱਗੇ ਵੇ ਇਹਦੇ। ਆਹ ਰੇਸ ਵਗੈਰਾ ਜਿਵੇਂ ਆਹ ਸਾਰੀ, ਇਹ ਸਾਰੀ ਵਰਕ ਕਰਦੀ ਹੈ ਇਹਦੀ ਉੱਥੋਂ ਉੱਧਰ ਵੀ ਸਾਰੀ ਕਿਤੋਂ ਵਰਕ ਕਰਦੀ ਹੈ।
ਅੱਛਾ ਅੱਛਾ, ਰੇਸ ਵੀ ਪੂਰੀ ਕੰਮ ਕਰਦੀ ਹੈ।
ਬ੍ਰੇਕ ਹੋ ਗਏ, ਕਲੱਚ ਸਿਸਟਮ ਹੋ ਗਿਆ, ਗੇਅਰ,
ਹੂੰ ਹੂੰ
ਜਿੰਨੇ ਵੀ ਇਹਦੇ ਪਾਰਟਸ ਲੱਗੇ ਆ, ਜਾਣੀ ਕਿ ਤਕਰੀਬਨ ਸਾਰੇ ਕੰਮ ਕਰਦੇ ਹੀ ਆ ਜੀ।
ਹੂੰ। ਹੁਣ ਤਾਂ ਇੱਕ ਛੋਟਾ ਜਿਹਾ ਬੰਦਾ ਤਿਆਰ ਕਰ ਦਿਓ ਜਿਹੜਾ ਇੱਥੇ ਬੈਠ ਕੇ ਚਲਾ ਲੇ, ਹਨਾ, ਫਿਰ ਤਾਂ ਚਲਾ ਲੂ।
ਹਾਂਜੀ।
ਤਾਂ ਬੜੀ ਸੋਹਣੀ ਕੋਸ਼ਿਸ਼ ਆ ਇਸ ਨੌਜਵਾਨ ਦੀ। ਮੋਗੇ ਜ਼ਿਲ੍ਹੇ ਦਾ ਮਾਛੀਕੇ ਪਿੰਡ, ਜਿਹੜਾ ਕਿ ਧੁਰ ਪੇਂਡੂ ਏਰੀਆ ਇਹ, ਤਾਂ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਨੌਜਵਾਨ ਨੇ ਏਡੀ ਵਧੀਆ ਸੋਚ ਰੱਖੀ ਆ, ਬਹੁਤ ਵਧੀਆ ਇੰਜੀਨੀਅਰਿੰਗ ਦਾ ਕੰਮ ਕਰ ਰਹੇ ਨੇ, ਬੜੇ ਤਕੜੇ ਇੰਜੀਨੀਅਰ ਬਣ ਸਕਦੇ ਨੇ ਜੇਕਰ ਇਹਨਾਂ ਨੂੰ ਮੌਕਾ ਮਿਲੇ। ਤਾਂ ਇਹੋ ਜਿਹੇ ਹੋਰ ਵੀ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਪੰਜਾਬ ਦੇ ਵਿੱਚ ਆਪਣੇ ਟੈਲੈਂਟ ਜ਼ਰੀਏ ਬਹੁਤ ਕੁਛ ਅੱਗੇ ਨਵਾਂ ਲੈ ਕੇ ਆ ਰਹੇ ਨੇ। ਤਾਂ ਮੈਨੂੰ ਲੱਗਦਾ ਇਸ ਨਵੇਂਪਨ ਨੂੰ ਸਾਨੂੰ ਅਪਣਾਉਣਾ ਚਾਹੀਦਾ, ਕੋਸ਼ਿਸ਼ ਕਰਨੀ ਚਾਹੀਦੀ ਕਿ ਇਹਨਾਂ ਦੀ ਜਿਹੜੀ ਤਕਨੀਕ ਆ ਉਹ ਆਪਾਂ ਅੱਗੇ ਲੈ ਕੇ ਆਈਏ, ਇਹਨਾਂ ਦਾ ਜਿਹੜਾ ਟੈਲੈਂਟ ਆ ਉਹਨੂੰ ਹੋਰ ਪ੍ਰਫੁੱਲਤ ਕਰੀਏ। ਤਾਂ ਕਿਵੇਂ ਲੱਗੇ ਇਹ ਮਾਡਲ, ਕਿਵੇਂ ਲੱਗੀ ਗੱਲਬਾਤ, ਜ਼ਰੂਰ ਦੱਸਣਾ।
ਲਓ ਜੀ ਮਿੱਤਰੋ, ਅੱਜ ਚੱਲੇ ਆ।